ਪਤਲਾ ਹੋ ਸੰਜੂ ਬਹੁਤ ਤਕੜਾ ਹੋ ਗਿਆ। ਕਿੰਨਾ ਜਾਂਦੀ ਆ ਉਹਦੇ ਨਾਲ।
ਮੋਟੀ ਮੋਟੀ ਲਿਆਈ ਜਾ ਜੇ, ਉਹ ਪਾ ਲਈ ਕਰਕੇ ਇੱਕ
ਗੱਲ ਤੇਰੀ ਪੱਕੀ।
ਉਸ ਹਿਸਾਬ ਨਾਲ ਸਿੰਗ ਬਣਾਇਆ ਤੇ ਮੋਟੀ ਪੈਣੀ।
40-50 ਰੁਪਏ ਦੀ ਆਉਂਦੀ ਉਹ।
ਹਾਂ।
ਮੈਂ ਸਿੰਗ ਲਾਇਆ ਕਰਨੀ ਆ। ਇਹ ਬਣਾਉਣਾ ਮੰਡੀ ਤੇ ਮੁੱਲਾ ਸਿੰਗ ਵੀਡੀਓ ਲਾਉਣਾ। ਹਟ ਜਾ ਬੋਲੀ। ਬਸ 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 ਬਸ। ਲੈ ਜਾਂਦੇ ਪੁੱਤ, ਲੈ ਜਾਂਦੇ। ਕਿਉਂ ਖੜ ਜਾ। ਮਾਰ ਮੈਂ ਸ਼ੌਂਕ ਨਾਲ ਤੇ ਬੋਲ ਕੇ ਪਾ ਦੀ। ਬਣਾਉਣਾ ਹੁੰਦਾ ਇਹਨੇ ਚੈਨਲ ਜਿਹਾ ਬਣਾ ਰੱਖਿਆ।
ਅੱਛਾ।
ਹੱਥ ਤੇ ਨਹੀਂ।
ਨਹੀਂ ਹੈਗੀ, ਪਹਿਲਾਂ ਦਵਾਈ ਹੁੰਦੀ ਸੀ।
ਦਵਾਈ ਇਹ ਕੋਈ ਕੀ ਆ?
ਪੋਟਾਸ਼ੀਅਮ ਹੈ, ਨੂੰ ਵੀ ਡੰਗਰ ਪੀ ਲਿਆ ਤਾਂ ਉਹ ਵੀ ਕੋਈ ਚੱਕਰ ਨਹੀਂ।
ਅੱਛਾ ਅੱਛਾ।
ਕਬੂਤਰ ਤੇ ਕਰੇ ਜਾਂਦੇ ਨਾ ਛੱਡ ਦੇ ਬਾਈ ਨੂੰ।
ਚਲੋ।
ਉਹਦੇ।
ਲੋ ਜੀ, ਆ ਗਏ ਆਪਾਂ ਇੱਧਰ। ਅੱਜ ਆਪਾਂ ਕਰਾਏ ਤੀ ਮੈਸਾਂ ਦੇ ਸਿੰਗ। ਬਾਕੀ ਇਹਦੇ ਸਿੰਗ ਵੀ ਲੋਟ ਤੀ, ਇਹਨਾਂ ਦੇ ਤਾਂ ਲੋਟ ਹੀ ਨੇ। ਤੇ ਕਾਲਾ ਤੇਲ ਤੇ ਸਰੋਂ ਦਾ ਤੇਲ ਮਿਕਸ ਕਰਕੇ ਲਾਇਆ ਤੀ ਆਪਾਂ ਨੇ ਇੱਧਰ। ਬਾਕੀ ਤੁਸੀਂ ਅੱਗੇ ਚੱਲਦੀਆਂ ਵੀਡੀਓ 'ਚ ਦੇਖ ਲਈਆਂ, ਆਪਾਂ ਇਹਨਾਂ ਦੇ ਸਿੰਗ ਕਰਾਏ ਨੇ। ਤੇ ਬਾਕੀ ਹੁਣ 2:30 ਵੱਜ ਰਿਹਾ ਤੇ ਆਰਾਮ ਨਾਲ ਬੈਠੀਆਂ ਨੇ। ਇੱਧਰੋਂ ਇਹਦੇ ਸਿੰਗ ਸੀਗੇ ਜਿਹੜੇ ਵਿੱਚ ਗੜੇ ਪਏ ਤੀ ਝੋਟੀ ਦੇ ਆਪਣੀ ਦੇ। ਇੱਕ ਤਾਂ ਇਹਦੇ ਸਿੰਗ ਕਰਾਏ ਨੇ, ਦੇਖੋ ਹੁਣ ਕਿੰਨਾ ਫਰਕ ਹੈ। ਆਹ ਦੇਖੋ, ਪਹਿਲਾਂ ਨਹੀਂ ਵਿੱਚ ਗੜ ਰਹੇ ਤੀ ਇਹਦੇ ਸਿੰਗ। ਤੇ ਇੱਕ ਆਪਣੀ ਆ ਮੱਝ ਦੇ ਸਿੰਗ ਕਰਾਏ ਨੇ, ਇਹਦੇ ਵੀ ਸਿੰਗ ਵਿੱਚ ਗੜੇ ਪਏ ਤੀ। ਬਾਕੀ ਹੁਣ ਪਤਲੇ ਵੀ ਹੋ ਗਏ ਤੇ ਵਿੱਚ ਇੱਥੇ ਗੜ ਰਹੇ ਤੀ ਇਹ ਚੀਜ਼। ਹੁਣ ਸੋਹਣੇ ਵੀ ਲੱਗਣ ਲੱਗ ਗਏ, ਪਹਿਲਾਂ ਜ਼ਿਆਦਾ ਮੋਟੇ ਕਰੇ ਪਏ ਤੀਗੇ। ਤੇ ਬਾਕੀ ਸਪੋਰਟ ਜ਼ਰੂਰ ਕਰਿਆ ਕਰੋ ਆਪਾਂ ਨੂੰ ਇੰਸਟਾਗ੍ਰਾਮ, YouTube, WhatsApp ਸਾਰੇ ਕਿਤੇ। ਵਿਸ਼ਾਲ ਬੈਠਾ ਇੱਧਰ ਆਪਣਾ। ਤੇ ਬਾਕੀ ਇੱਧਰੋਂ ਆਪਾਂ ਕਬੂਤਰ ਖੋਲ ਦਈਏ, ਹੁਣ ਦਾਣਾ ਪਾਣੀ ਖਾ ਲੈਣਗੇ। ਇਹਨਾਂ ਨੂੰ ਵੀ ਸੰਨੀ ਦਾ ਟਾਈਮ ਹੋ ਗਿਆ, ਬੈਠੀਆਂ ਨੇ, ਬੈਠੀਆਂ ਰਹਿਣ ਦੋ ਹਜੇ। ਕਬੂਤਰ ਖੋਲ ਕੇ ਕਬੂਤਰਾਂ ਨੂੰ ਦਾਣੇ ਦੂਣੇ ਪਾ ਕੇ ਫੇਰੇ ਪਾਉਣੀ ਆਪਾਂ ਇਹਨਾਂ ਨੂੰ ਸੰਨੀ।
ਆਹ ਕੁੱਜੀ ਜੀ ਫੁੱਟ ਗਈ ਯਾਰ ਇਹਨਾਂ ਦੀ ਦਾਣਿਆਂ ਦੀ। ਇਹ ਚ ਪਾ ਦਿੰਨੇ ਆ ਦਾਣੇ ਆਪਾਂ ਇਹਨਾਂ ਨੂੰ। ਇੱਧਰ ਮਾਰੋ ਜੀ, ਕਰੋ ਚੈੱਕ, ਜੂਬੀ ਵੀ ਆ ਗਈ। ਚੱਲ ਜੂਬੀ ਉੱਧਰ ਹੀ ਤੂੰ। ਇਹ ਪੂਰੀ ਸ਼ੌਕੀਨ ਹੈ ਜੀ ਕਬੂਤਰ ਫੜਨ ਦੀ। ਦਾਣੇ ਪਾ ਲਈਏ ਪਹਿਲਾਂ ਆਪਾਂ ਇਹ ਚੋਂ। ਜਾ ਭੱਜ ਜਾ ਉੱਧਰ। ਕੀ ਕਰ ਰਹੀ ਆ ਤੂੰ? ਬੈਠਾ ਨਹੀਂ ਜਾਂਦਾ ਏਸੀ ਥੱਲੇ ਜਾ ਕੇ। ਲਓ ਜੀ, ਪਾ ਲਈਏ ਆਪਾਂ ਦਾਣੇ। ਬਾਕੀ ਦਾਣਿਆਂ ਦੇ ਵਿੱਚ ਆਪਣੇ ਸਰੋਂ ਤੇ ਕਣਕ ਮਿਕਸ ਆ ਗਈ। ਤੇ ਬੱਚੇ ਨਾ ਯਾਰ, ਜਿਹੜੀ ਆਪਾਂ ਮੋਜੀ ਕਬੂਤਰੀ ਥੱਲੇ ਰੱਖੀ ਤੀ, ਉਹ ਸਾਰੀ ਮਰ ਗਈ। ਬਾਕੀ ਹੁਣ ਮੋਜੀ ਦੁਬਾਰਾ ਆਂਡੇ ਰੱਖੂਗੀ ਕਬੂਤਰੀ। ਲਓ, ਇੰਨੇ ਕੁ ਦਾਣੇ ਪਾ ਲੈਂਦੇ ਆਪਾਂ ਇਹਨਾਂ ਨੂੰ ਤੇ ਰੱਖ ਦਈਏ, ਜਿੰਦਾ ਜਿੰਦਾ ਖੋਲ ਦਈਏ। ਚੱਲ ਇੱਧਰ ਤੂੰ। ਹੈਂ। ਲਓ ਵੀ, ਭਰ ਲਈ ਰੇਲ ਦਾਣੇ ਦੀ। ਆਹ ਕਰੋ ਚੈੱਕ, ਬੱਚੇ ਕਿੱਥੇ ਚੜ੍ਹ ਕੇ ਬੈਠੇ ਨੇ। ਹੁਣ ਛਤਰੀ ਦੇ ਲਾਉਣ ਦੇ ਕਾਬਲ ਹੋ ਗਏ ਇਹ। ਬਾਕੀ ਇੱਧਰ ਵੀ ਅੰਡੇ ਪਏ ਨੇ, ਉਹ ਖੁੱਡੀ 'ਚ ਵੀ ਅੰਡੇ ਨੇ, ਸਾਹਮਣੇ ਵੀ ਅੰਡੇ ਨੇ। ਦਾਣੇ ਪਾਤੇ ਆਪਾਂ ਇਹਨਾਂ ਨੂੰ, ਹੁਣ ਆ ਕੇ ਖਾ ਲੈਣਗੇ। ਆਇਓ ਆਇਓ। ਬੱਚੇ ਦੇਖੋ ਕਿਵੇਂ ਦੇਖ ਰਹੇ ਨੇ, ਹੁਣ ਇਹ ਆਉਣਗੇ। ਪਾਣੀਆਂ ਦੀ ਕੁੱਜੀ ਫੁੱਟ ਗਈ ਇਹਨਾਂ ਦੀ, ਦੇਖਦੇ ਆ ਪਾਣੀ ਕਾਹ 'ਚ ਪਾਈਏ। ਇਹ ਤਾਂ ਯਾਰ ਛੋਟਾ। ਜੇ ਆਪਾਂ ਪਾਉਣੇ ਆਗੇ ਇਹਦੇ ਵਿੱਚ ਪਾਣੀ ਤਾਂ ਇਹ ਸਾਲੇ ਨਹਾਉਣਗੇ ਫਿਰ। ਇਹ ਨਾਲੇ ਹੈਗਾ ਵੀ। ਚੱਲ ਕੋਈ ਨਾ, ਮੈਂ ਇਹਨਾਂ ਦਾ ਪਾਣੀ ਦਾ ਕਰਦਾ ਬਾਈ ਹੀਲਾ, ਨਹੀਂ ਫਿਰ ਜਿਹੜੀ ਅੰਦਰ ਪਈ ਹੈਗੀ ਉਹੀ ਬਾਹਰੇ ਕੱਢੂੰਗਾ। ਪੀਪੀ ਅੰਦਰ ਪਈ ਹੈ ਜਿਹੜੀ। ਆਹ ਪਈ ਆ ਪੀਪੀ। ਪੀਪੀ 'ਚ ਨਾ ਬਈ ਯਾਰ ਇਹ ਪਾਣੀ ਪੀਂਦੇ ਹੀ ਨਹੀਂ ਹੈਗੇ, ਪਤਾ ਨਹੀਂ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਪੀਪੀ 'ਚ ਪਾਣੀ ਪੀਣ ਦਾ। ਹੁਣ ਵੈਸੇ ਆਪਣੇ ਦੂਜੇ ਕਬੂਤਰ ਤਾਂ ਪੀ ਲੈਂਦੇ ਨੇ ਘਰ ਵਾਲੇ, ਇਹ ਨਹੀਂ ਪੀਂਦੇ ਜਿਹੜੇ ਆਪਾਂ ਨਵੇਂ ਹੁਣ ਲਿਆਂਦੇ ਤੀ। ਜੂਬੀ ਬਾਹਰ ਹੀ ਬੈਠੀ ਆ ਧੁੱਪ 'ਚ, ਕੋਈ ਨਾ ਉਹਨੂੰ ਭੇਜ ਦਈਏ ਅੰਦਰ। ਲਓ ਬਈ ਕਰੋ ਚੈੱਕ, ਆ ਰਹੇ ਨੇ ਆਪੇ। ਇੰਨੇ 'ਚ ਪਾ ਲਈ ਆਪਾਂ ਪੀਪੀ 'ਚ ਪਾਣੀ। ਉਹ ਦੇਖੋ ਕਿਵੇਂ ਆਉਂਦੇ ਨੇ। ਬਾਕੀ ਬਲੌਗ ਆਪਾਂ ਖਾਸੇ ਟਾਈਮ ਬਾਅਦੋਂ ਪਾਇਆ। ਕਬੂਤਰ ਆਪਾਂ ਸਾਰੇ ਹੀ ਥੱਲੇ ਸ਼ਿਫਟ ਕਰਕੇ ਆਂਡੇ ਉਂਡੇ ਧਰਾ ਲਏ। ਲਓ ਜੀ, ਗੰਦਾ ਗੁੰਦਾ ਪਾਣੀ ਆਪੇ ਨਿਕਲੀ ਜਾਊ ਇੱਕ ਪਾਸੇ ਨੂੰ।
ਤੇ ਕੋਠੇ ਤੋਂ ਆਪਾਂ ਸਾਰੇ ਕਬੂਤਰ ਥੱਲੇ ਕਰ ਲਏ, ਜੋੜੇ ਜੋੜੇ ਲਵਾਤੇ। ਤੇ ਹਾਂ ਬਈ, ਇੱਕ ਗੋਲੀ ਤੇ ਉਹ ਦੂਜਾ ਲਾਲ ਸਰਾਇਆ ਕਬੂਤਰ ਆਪਾਂ ਨੇ ਚੁਕਾ ਤਾ। ਉਹਨਾਂ ਦੇ ਬੱਚੇ ਹੈਗੇ ਨੇ ਆਪਣੇ ਲਵੇ, ਉਹ ਮੁੰਡੇ ਦੇ ਤੀ ਯਾਰ, ਉਹ ਲੈ ਗਏ। ਤੇ ਪਾਣੀ ਰੱਖ ਦਈਏ ਇੱਥੇ, ਮਾੜਾ ਜਿਹਾ ਡੋਲ ਜੇ ਦੇਈਏ ਇਹਨਾਂ ਨੂੰ, ਪਤਾ ਲੱਗ ਜੂ। ਦੇਖੋ ਬੱਚੇ ਖਾ ਰਹੇ ਨੇ ਆਪੇ। ਤੇ ਹੁਣ ਆਪਾਂ ਇਹਨਾਂ ਨੂੰ ਉਠਾਈਏ, ਪਾਈਏ ਇਹਨਾਂ ਨੂੰ ਤੂੜੀ ਤੱਪਾ। ਤੇ ਫਿਰ ਅੱਜ ਹਰਾ ਵੀ ਵੱਢ ਕੇ ਲਿਆਉਣਾ, ਰੇਹੜੀ ਵੱਡੀ ਖੜੀ ਆ ਗੋਹੇ ਦੀ, ਤੇ ਗੋਹਾ ਵੀ ਖੇਤ ਤੇ ਲੈ ਜਾਂਗੇ। ਇਹਨਾਂ ਨੂੰ ਖਾ ਲੈਣ ਦਿਓ ਦਾਣੇ, ਤੇ ਫਿਰ ਮਿਲਦੇ ਆਪਾਂ ਤੁਹਾਨੂੰ। ਬਾਕੀ ਮੱਝਾਂ ਦੇ ਸਿੰਗ ਚੈੱਕ ਕਰ ਲਓ ਕਿਵੇਂ ਕਰੇ ਨੇ, ਵਧੀਆ ਹੋਵੇ ਕਮੈਂਟ ਕਰਕੇ ਜ਼ਰੂਰ ਦੱਸਿਓ। ਕੱਪਾ ਝੋਟੀ ਦੇ ਕਰਾਏ ਨੇ ਆਪਣੀ ਦੇ। ਤੇ ਝੋਟੀ ਨੂੰ ਆਪਣੀ ਨੂੰ ਲੱਗ ਗਿਆ ਜੀ ਛੇਵਾਂ ਮਹੀਨਾ, ਉਹ ਮੈਂਸ ਨੂੰ ਹੈਗਾ ਪੰਜਵਾਂ ਮਹੀਨਾ। ਤੇ ਆ ਆਪਣੀ ਹਜੇ ਖਾਲੀ ਆ, ਇਹ ਰਹੀ ਨਹੀਂ ਪਹਿਲਾਂ। ਤੇ ਬਾਕੀ ਹੁਣ ਆਪਾਂ ਇਹਨਾਂ ਨੂੰ ਇੱਕ ਇੱਕ ਬਾਲਟੀ ਪਾਣੀ ਦੀ ਪਿਲਾਈਏ, ਦੋਵੇਂ ਮੈਸਾਂ ਪੀਣਗੀਆਂ, ਕੱਟੀਆਂ ਤਾਂ ਨਹੀਂ ਪੀਂਦੀਆਂ ਝੋਟੀਆਂ। ਤੇ ਪਾਣੀ ਪਿਲਾਈਏ ਆਪਾਂ ਤੇ ਨਾਲੇ ਪਾਈਏ ਸੰਨੀ, ਫਿਰ ਮਿਲਦੇ ਆਪਾਂ ਤੁਹਾਨੂੰ। ਇੱਧਰ ਕਬੂਤਰ ਦੇਖ ਲਓ ਜੀ, ਕਬੂਤਰ ਕਬਾਤਰ ਕਰਤੇ ਬੰਦ ਤੇ ਸੰਨੀ ਸੁੰਨੀ ਵੀ ਪਾਤੀ ਮੈਸਾਂ ਨੂੰ। ਇੱਧਰ ਦੇਖ ਲਓ, ਖਾਈ ਜਾਂਦੀਆਂ ਨੇ। ਬਾਕੀ ਹੁਣ ਆਪਾਂ ਖੇਤ ਚੱਲਾਂਗੇ ਹਰਾ ਵੱਢਣ, ਤੇ ਫਿਰ ਮਿਲਦੇ ਆ ਤੁਹਾਨੂੰ। ਸੁੱਕਾ ਨਹੀਂ ਰਹਿੰਦਾ ਇਹਨਾਂ ਥੱਲੇ, ਪਤਾ ਨਹੀਂ ਕੀ ਚੱਕਰ।